ਸਤਿ ਸ਼੍ਰੀ ਅਕਾਲ ਜੀ ਸਾਰੇ ਭਰਾਵਾਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਆ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਫਿਲਮਾਉਣ ਦੇ ਲਈ ਮੈਂ ਪਹੁੰਚਿਆ ਹੋਇਆ ਇਸ ਟਾਈਮ ਪਿੰਡ ਹਰੀਕੇ ਕਲਾਂ ਦੇ ਵਿੱਚ। ਹਰੀਕੇ ਕਲਾਂ ਪਿੰਡ ਆ ਜਿਹੜਾ ਮਿੱਤਰੋ, ਇਸ ਪਿੰਡ ਨੂੰ ਸੜਕ ਆਉਂਦੀ ਆ ਜਦੋਂ ਤੁਸੀਂ ਕੋਟਕਪੂਰੇ ਤੋਂ ਮੁਕਤਸਰ ਵਾਲੇ ਪਾਸੇ ਨੂੰ ਗਏ ਨਾ, ਤੇ ਕੋਟਕਪੂਰੇ ਵਾਲੇ ਪਾਸੇ 10 ਕੁ ਕਿਲੋਮੀਟਰ ਦੀ ਦੂਰੀ ਤੈਅ ਕਰਦੇ ਆ ਪਿੰਡ ਆਉਂਦਾ ਵਾ ਖਾਰਾ, ਤੇ ਖਾਰੇ ਪਿੰਡ ਤੋਂ ਸਿੱਧੀ ਸੜਕ ਆ ਜਿਹੜੀ ਉਹ ਮਿੱਤਰੋ ਹਰੀਕੇ ਕਲਾਂ ਪਿੰਡ ਦੇ ਵਿੱਚ ਐਂਟਰੀ ਮਾਰਦੀ ਆ। ਜਿਸ ਘਰ ਦੇ ਵਿੱਚ ਮੈਂ ਮੌਜੂਦ ਆ, ਇੱਕ ਮੈਂਹ ਵਿਕਾਊ ਲਾਈ ਆ ਬਾਈ ਹੁਣਾਂ ਨੇ, ਝੋਟੀ ਤਾਜੀ ਸੂਈ ਸਵਾਈ ਆ। ਕਿੰਨੇ ਦਿਨਾਂ ਦੀ ਸੂਈ ਆ, ਕਿੰਨਾ ਦੁੱਧ ਤਿਆਰ ਆ, ਕਿਹੜਾ ਜ਼ਿਲ੍ਹਾ ਲੱਗਦਾ, ਉਹ ਸਾਰੀ ਗੱਲਬਾਤ ਬਾਈ ਦੇ ਨਾਲ ਕਰਦੇ ਆ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ੍ਰੀ ਅਕਾਲ ਜੀ।
ਕੀ ਹਾਲ ਚਾਲ ਆ ਜੀ?
ਠੀਕ ਆ ਬਾਈ, ਬਹੁਤ ਵਧੀਆ ਜੀ ਆਪਣੇ।
ਸਿਹਤਾਂ, ਘਰ ਪਰਿਵਾਰ ਜੀ?
ਬਹੁਤ ਵਧੀਆ ਜੀ ਆਪਣੇ।
ਠੀਕ ਆ ਬਾਈ, ਇੱਕ ਵਾਰੀ ਨਾਮ ਦੱਸ ਦਈਏ ਆਪਣਾ ਜੀ।
ਮੇਰਾ ਨਾਮ ਸੁਖਦੇਵ ਸਿੰਘ ਜੀ।
ਸੁਖਦੇਵ ਸਿੰਘ, ਸਨ ਆਫ ਜੀ ਅੰਗਰੇਜ਼ ਸਿੰਘ।
ਹਾਂ, ਪਿੰਡ ਸਨ ਆਫ ਅੰਗਰੇਜ਼ ਸਿੰਘ ਜੀ। ਹਾਂ
ਸੁਖਦੇਵ ਬਾਈ, ਵਪਾਰ ਦਾ ਕੰਮ ਵੀ ਕਰ ਲੈਂਦੇ ਮਾੜਾ ਮੋਟਾ ਕਿ?
ਹਾਂ, ਮਾੜਾ ਮੋਟਾ ਕਰ ਲਈਦਾ ਬਾਈ।
ਠੀਕ ਆ, ਤੇ ਇਹ ਝੋਟੀ ਵੀ ਫਿਰ ਵਪਾਰ ਲਾਈਨ 'ਚ ਹੀ ਆਈ ਹੋਈ ਆ?
ਹਾਂ ਬਾਈ, ਇਹ ਗੱਭਣ ਲਿਆਂਦੀ ਸੀ ਝੋਟੀ।
ਠੀਕ ਆ ਬਾਈ, ਕਿੰਨੇ ਦਿਨਾਂ ਦਾ ਸੂਆ ਹੋ ਗਿਆ ਬਾਈ ਅੱਜ ਇਹਦਾ?
ਇਹ 20 ਦਿਨਾਂ ਦੀ ਸੂਈ ਆ ਬਾਈ।
20 ਦਿਨਾਂ ਦਾ ਸੂਆ ਹੋ ਗਿਆ।
ਹਾਂ ਹਾਂ ਹਾਂ,
ਤੇ ਕਿੰਨਾ ਦੁੱਧ ਤਿਆਰ ਆ ਬਾਈ ਹੁਣ ਇਹਦੇ ਥੱਲੇ ਇਸ ਟਾਈਮ?
ਦੁੱਧ ਦੇ ਥੱਲੇ 11 ਲੀਟਰ ਤਿਆਰ ਆ ਬਾਈ।
11 ਲੀਟਰ ਦੁੱਧ ਤਿਆਰ ਆ।
ਹਾਂ, ਚਵਾਈ ਚੂਈ ਵਧੀਆ ਬਾਈ, ਓਕੇ ਆ।
ਚਵਾਈ ਚੁਈ ਕਿਵੇਂ ਆ ਬਾਈ ਇਹਦੀ? ਠੀਕ ਆ, ਕੱਟੀ ਆ ਕਿ ਕੱਟਾ ਮਗਰ ਬਾਈ?
ਮਗਰ ਕੱਟੀ ਆ ਬਾਈ ਇਹਦੇ।
ਮਗਰ ਇਹਦੇ ਕੱਟੀ ਆ ਬਾਈ। ਤੇ ਆਹ ਕੱਟੀ ਵੀ ਵਿਖਾ ਦੇ ਬਾਈ। ਤੇ ਵੱਡੇ ਬਾਈ, ਹੁਣ ਜਿਵੇਂ ਚਵਾਈ ਚੁਈ ਘਰੇ ਰੱਖਣ ਵਾਲਾ ਲੈ ਜਾਵੇ, ਓਕੇ ਆ ਜਾਵਾਂ?
ਉਹ ਕੱਟੀ ਆ। ਓਕੇ ਓਕੇ, ਕੋਈ ਦਿੱਕਤ ਨਹੀਂ।
ਠੀਕ ਆ ਬਾਈ, ਠੀਕ ਆ। ਤੇ ਬਾਈ ਕੀ ਰੇਟ ਰਹੂਗਾ ਇਹਦਾ?
ਇਹਦਾ ਮੁੱਲ 85,000 ਆ ਬਾਈ।
ਠੀਕ ਆ, ਮਾਣ ਤਾਣ ਇਹਦੇ ਵਿੱਚੋਂ ਥੋੜਾ ਬਹੁਤਾ ਬਾਈ?
ਮਾਣ ਤਾਣ ਨਹੀਂ ਹੋਊਗਾ ਥੋੜਾ ਬਹੁਤਾ ਬਾਈ, ਆਪਾਂ ਬੜਾ ਨਜਾਇਜ਼ ਮੁੱਲ ਨਹੀਂ ਕੀਤਾ।
ਠੀਕ ਆ ਬਾਈ, ਕੱਢੀ ਬਾਹਰ ਨੂੰ ਬਾਈ। ਹਾਂ, ਤੋਰ ਦੇ ਬਾਈ। ਲੈ ਵੀ ਮਿੱਤਰੋ, ਸਿੰਗ ਛੋਟੇ ਦੇ ਵਿੱਚ ਝੋਟੀ ਆ, ਕੱਦ ਬਾਡੀ ਵਾਲੀ, ਸਿੰਗਲ ਹੱਡੀ ਦੇ ਵਿੱਚ ਆ ਕਰਮਾਂ ਵਾਲੀ, ਸਰੀਰਕ ਬਣਤਰ ਵੱਲੋਂ ਲੇਵੇ ਵਾਲੇ ਪਾਸੇ ਤੋਂ ਸਾਫ ਸੁਥਰੀ ਆ ਜਿੰਨੀ ਹੈਗੀ ਆ, ਤੁਸੀਂ ਦੇਖ ਸਕਦੇ ਆ। ਲਿਆ ਬਾਈ, ਮੋੜ ਲਿਓ ਬਸ। ਔਰ ਬਾਕੀ ਬਾਈ ਪੱਧਰੀ ਸਮੱਧਰੀ ਆ। 1:30 ਵਜੇ ਦੇ ਕਰੀਬ ਮੈਂ ਇਹਦੀ ਵੀਡੀਓ ਬਣਾ ਰਿਹਾ, ਚਵਾਈ ਦੇ ਟਾਈਮ ਦੇ ਵਿੱਚ ਘੰਟੇ ਦੋ ਪਏ ਆ ਹਜੇ, ਦੇਖ ਸਕਦੇ ਆ ਮਿੱਤਰੋ।
ਉਹ ਇੱਧਰ ਆਇਆ
ਔਰ ਬਾਕੀ ਮੋੜ ਲਿਓ, ਉੱਥੇ ਹੀ ਬੰਨ੍ਹ ਦਿਓ ਜੀ।
ਕੋਈ ਨੀ।
ਲੇਵਾ ਭਾਂਡਾ ਸਾਫ ਸੁਥਰਾ, ਕਿਉਂਕਿ ਇਹੋ ਜਿਹੀ ਝੋਟੀ ਬਾਈ ਜੇ ਆਪਾਂ ਟਿਕਾ ਕੇ ਚੋਣੇ ਵੀ ਆ ਤੇ 65-70 ਨੂੰ ਤੋਕੜ ਗੱਭਣ ਹੋ ਕੇ ਵੀ ਜੇ ਬੱਚਾ ਬਚਾ ਕੇ ਰੱਖਦੇ ਆ ਨਾ, 65-70 ਵਾਲੇ ਘਰਾਂ ਦੇ ਵਿੱਚ ਤੋਕੜ ਗੱਭਣ ਹੋ ਕੇ ਵੀ ਇਹੋ ਜਿਹੀ ਝੋਟੀ ਵਿਕ ਜਾਂਦੀ ਹੈ ਜਦੋਂ 7-8 ਕਿਲੋ ਦੁੱਧ ਹੋਵੇ, ਮਗਰ ਬੱਚਾ ਹੋਵੇ। ਤੇ ਅੱਜ ਇਹਦੀ ਸੱਜਰ ਦੀ ਕੀਮਤ ਸਿਰਫ 85,000 ਰੁਪਈਆ ਡਿਮਾਂਡ ਆ, ਉਹਦੇ ਵਿੱਚੋਂ ਥੋੜਾ ਬਹੁਤਾ ਮਾਣ ਤਾਣ ਹੋ ਜਾਣਾ। ਦੁੱਧ ਤੁਸੀਂ ਇਹਦਾ 6-7 ਮਹੀਨੇ ਟਿਕਾ ਕੇ ਪੀ ਸਕਦੇ ਆ। ਜਿਹੜੇ ਭਰਾ ਡੇਅਰੀ ਫਾਰਮ ਦੇ ਕਿੱਤੇ ਵਿੱਚ ਕਾਮਯਾਬ ਹੁੰਦੇ ਆ, ਉਹ ਇਹ ਚੀਜ਼ ਸੋਚ ਕੇ ਪਸ਼ੂ ਲੈਂਦੇ ਆ ਵੀ ਅੱਜ ਜੇ ਅਸੀਂ ਲੱਖ ਦਾ ਲਿਆ ਤੇ ਸਾਡਾ ਕੱਲ੍ਹ ਨੂੰ 70,000 ਦਾ, 75 ਦਾ ਤੋਕੜ ਹੋ ਕੇ ਵਿਕਦਾ ਹੋਵੇ। ਜਦੋਂ ਲੈ ਕੇ ਲੱਖ ਦੀ 35,000 ਦੀ ਦਿੰਦੇ ਆ, ਉਦੋਂ ਜਿਹੜੇ ਦੁੱਧ ਵਾਲੇ ਹੋਏ ਬਚੇ ਹੁੰਦੇ ਆ ਉਹ ਆਪਣੇ ਘਾਟੇ ਦੇ ਵਿੱਚ ਚਲੇ ਜਾਂਦੇ ਆ, ਤੇ ਫਿਰ ਆਪਣੀ ਕਾਮਯਾਬੀ ਆ ਜਿਹੜੀ ਉਹ ਕਿਤੇ ਨਾ ਕਿਤੇ ਨਾਕਾਮ ਹੋ ਜਾਂਦੀ ਆ। ਇਹ ਝੋਟੀ ਵੀ ਤੁਹਾਨੂੰ ਪੂਰੀ ਲਾਹੇਵੰਦ ਰਹਿਣ ਵਾਲੀ ਆ, ਮਗਰ ਇਹਦੇ ਕੱਟੀ ਆ। ਬਾਈ ਨੰਬਰ ਦਿਆ ਜੇ ਇੱਕ ਵਾਰੀ ਆਪਣਾ ਜੀ।
83607 ਬਾਈ।
83607।
66145।
66145, 83607 66145, ਇਸ ਨੰਬਰ ਤੇ ਕਰਨੀ ਹੈ ਤੁਸੀਂ ਮਿੱਤਰੋ ਬਾਈ ਨਾਲ ਗੱਲਬਾਤ। ਪਿੰਡ ਹੈਗਾ ਵਾ ਜਿਹੜਾ ਹਰੀਕੇ ਕਲਾਂ, ਤੇ ਜ਼ਿਲ੍ਹਾ ਬਾਈ ਇਹਨੂੰ ਕਿਹੜਾ ਲੱਗਦਾ? ਫਰੀਦ ਮੁਕਤਸਰ, ਮੁਕਤਸਰ ਜ਼ਿਲ੍ਹੇ ਦਾ ਪਿੰਡ ਆ ਇਹ ਮਿੱਤਰੋ।
ਮੁਕਤਸਰ, ਜ਼ਿਲ੍ਹਾ ਮੁਕਤਸਰ ਜੀ।
ਗੱਲਬਾਤ ਲਈ ਨੰਬਰ ਸਕਰੀਨ ਤੇ ਲੱਗਾ ਹੋਇਆ ਆ। ਮਗਰ ਕੱਟੀ ਆ, 20 ਦਿਨਾਂ ਦਾ ਸੂਆ ਵਾ, 11 10 11 ਕਿਲੋ ਦੁੱਧ ਤਿਆਰ ਆ। ਗੱਲਬਾਤ ਲਈ ਨੰਬਰ ਸਕਰੀਨ ਤੇ ਆ, ਤੁਸੀਂ ਬਣਾਉਣੀ ਵਿਚਾਰ ਆ। ਧੰਨਵਾਦ।